ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਆਪਦੇ ਕੰਮਕਾਰ ਛੱਡ ਕੇ ਤਕੜੇ ਹੋ ਕੇ ਚੋਣ ਮੁਹਿੰਮ 'ਚ ਜੁੜ ਕੇ ਤਕੜੇ ਹੋ ਕੇ ਕਾਂਗਰਸ ਨੂੰ ਜਿਤਾਉਣ ਦਾ ਕੰਮ ਕਰੋ।
ਵਰਕਰਾਂ ਨੂੰ ਆਦੇਸ਼ ਦਿੱਤੇ ਗਏ ਹੈ ਕਿ ਕਮਰ ਕੱਸ ਲਓ ਔਰ ਅੱਜ ਤੋਂ ਹੀ ਵਰਕਰ ਜਿਹੜਾ ਵੈਸਟ ਕਨਸਟੀਚੁਐਂਸੀ ਬੂਥ ਲੈਵਲ ਤੇ, ਵਾਰਡ ਲੈਵਲ ਤੇ ਕੰਮ ਕਰਨਾ ਸ਼ੁਰੂ ਕਰ ਦੇਣ,
ਸਾਡੀਆਂ ਸੰਵਿਧਾਨ ਬਚਾਓ ਰੈਲੀਆਂ ਆਲਰੇਡੀ ਚੱਲ ਰਹੀਆਂ। ਜਿਸ ਪ੍ਰਕਾਰ ਜਿਹੜੀਆਂ ਪਾਰਟੀਆਂ ਨੇ ਸੱਤਾਧਾਰ, ਉਹ ਦੇਸ਼ ਨੂੰ ਤੋੜਨਾ ਚਾਹੁੰਦੀਆਂ ਨੇ,
ਕਿ ਉਹਨਾਂ ਨੇ ਇਹਨਾਂ ਨੂੰ ਕਿਉਂ ਜਿਤਾਤਾ। ਔਰ ਇਹਦਾ ਰਿਜ਼ਲਟ ਜਿਹੜਾ ਵੈਸਟ ਕਨਸਟੀਚੁਐਂਸੀ ਦੇ ਰਿਜ਼ਲਟ ਦੇ ਨਾਲ ਪਤਾ ਲੱਗ ਜਾਏਗਾ ਔਰ ਬੜੇ ਭਾਰੀ, ਬੜੇ ਅੱਛੇ ਮਾਰਜਨ ਨਾਲ ਕਾਂਗਰਸ ਪਾਰਟੀ ਇਲੈਕਸ਼ਨ ਜਿੱਤੇ।
ਪੂਰੀ ਹਵਾ ਨਿਕਲ ਗਈ ਹੈ।
ਚੱਲ ਰਹੀ ਹੈ, ਉਹਨਾਂ ਨੂੰ ਕਿਵੇਂ ਦੇਖਦੇ?
ਭਗਵੰਤ ਸਿੰਘ ਮਾਨ ਯੁੱਧ ਨਸ਼ਿਆਂ ਵਿਰੁੱਧ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ ਹੈ। ਜਿਹਦੇ ਤੋਂ ਨਕਲੀ ਸ਼ਰਾਬ ਨਹੀਂ ਬੰਦ ਹੋ ਸਕੀ, ਉਹ ਨਸ਼ਾ ਕੀ ਬੰਦ ਕਰੇਗਾ?
ਇਹ ਵੈਸਟ ਦਾ ਫੈਸਲਾ ਤੈਅ ਕਰ ਦੇਗਾ ਕਿ ਸਤਾਈ ਦੇ ਵਿੱਚ ਜਿਹੜੀ ਹੈ ਪੰਜਾਬ 'ਚ ਕਾਂਗਰਸ ਸਰਕਾਰ ਆ ਰਹੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ। Ludhiana ਦੇ ਵਿੱਚ ਐਮਪੀ Raja Warring ਜੀ ਜਿਹੜੇ ਅੱਜ ਪਹੁੰਚੇ ਨੇ। ਸੋ ਕਾਂਗਰਸ ਦੀ ਵੱਡੀ ਜਿਹੜੀ ਹੈ ਮੀਟਿੰਗ ਹੋਈ ਹੈ ਕਾਂਗਰਸ ਲੀਡਰ ਦੀ। ਸੋ ਸਾਰੇ ਕਾਂਗਰਸ ਦੇ ਜਿਹੜੇ ਲੀਡਰ ਸੀਗੇ ਉਹ ਇੱਥੇ ਪਹੁੰਚੇ ਸੀਗੇ, ਗੱਲਬਾਤ ਕਰਦੇ। ਸਰ, ਅੱਜ Ludhiana ਦੇ ਵਿੱਚ ਪਹੁੰਚੇ ਹੋ ਤੇ ਮੀਟਿੰਗ ਜਿਹੜੀ ਹੋਈ ਹੈ, ਉਹ ਕੀ ਮੋਟਿਵ ਕੀ ਸੀਗਾ ਮੀਟਿੰਗ ਦਾ?
ਅੱਜ ਦੀ ਜਿਹੜੀ ਮੀਟਿੰਗ ਹੈ,
ਜੀ
ਹਾਂਜੀ,
ਜੀ ਅੱਜ ਦੀ ਜਿਹੜੀ ਮੀਟਿੰਗ ਸੀਗੀ, ਕਾਂਗਰਸ ਦੇ ਸਾਰੇ ਲੀਡਰਸ ਇਕੱਠੇ ਹੋਏ ਸੀਗੇ, ਕੀ ਮੋਟਿਵ ਕੀ ਸੀ?
ਅੱਜ ਦਾ ਮੋਟਿਵ ਇਹ ਹੈ ਸਾਡਾ ਕਿ ਜਿਹੜੀ ਚੋਣ ਹੈ, ਕਾਂਗਰਸ ਪਾਰਟੀ ਚੋਣ ਲੜ ਰਹੀ ਹੈ ਔਰ ਸਾਰੇ ਜਿਹੜੇ ਅੱਡ ਅੱਡ ਹਲਕਿਆਂ ਦੇ ਲੋਕ ਹੈ, ਕਨਸਟੀਟਿਊਂਸੀ ਦੇ ਸਾਡੇ ਕੰਟੈਸਟਡ ਕੈਂਡੀਡੇਟ, ਐਮਸੀ, ਕਾਉਂਸਲਰ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਆਪਦੇ ਕੰਮਕਾਰ ਛੱਡ ਕੇ ਤਕੜੇ ਹੋ ਕੇ ਚੋਣ ਮੁਹਿੰਮ 'ਚ ਜੁੜ ਕੇ ਤਕੜੇ ਹੋ ਕੇ ਕਾਂਗਰਸ ਨੂੰ ਜਿਤਾਉਣ ਦਾ ਕੰਮ ਕਰੋ।
ਬਿਲਕੁਲ, ਇੱਕ ਪਾਸੇ ਕਾਂਗਰਸ ਵੱਲੋਂ ਸੰਵਿਧਾਨ ਬਚਾਓ ਰੈਲੀ ਜਿਹੜੀ ਹੈ ਕੱਢੀ ਜਾ ਰਹੀ ਸੀ, ਉਸ ਨੂੰ ਕਾਰਨ ਕੀ ਹੈਗਾ, ਲੋਕਾਂ ਨੂੰ ਕੀ ਦੱਸਣਾ ਇਸ ਬਾਰੇ?
ਸੰਵਿਧਾਨ ਬਚਾਓ ਰੈਲੀਆਂ ਜਿਹੜੀਆਂ ਉਹ ਪੂਰੇ ਦੇਸ਼ ਭਰ 'ਚ ਹੋ ਰਹੀਆਂ। ਕਾਂਗਰਸ ਪਾਰਟੀ ਨੇ ਸੰਵਿਧਾਨ ਦੀ ਗੱਲ ਕੀਤੀ ਹੈ। ਸਾਡੀਆਂ ਸੰਵਿਧਾਨ ਬਚਾਓ ਰੈਲੀਆਂ ਆਲਰੇਡੀ ਚੱਲ ਰਹੀਆਂ। ਜਿਸ ਪ੍ਰਕਾਰ ਜਿਹੜੀਆਂ ਪਾਰਟੀਆਂ ਨੇ ਸੱਤਾਧਾਰ, ਉਹ ਦੇਸ਼ ਨੂੰ ਤੋੜਨਾ ਚਾਹੁੰਦੀਆਂ ਨੇ, ਉਹਨਾਂ ਦੇ ਖਿਲਾਫ ਅਸੀਂ ਇਹ ਲੜਾਈ ਵਿੱਢੀ ਹੈ। ਇਸ ਕਰਕੇ ਸੰਵਿਧਾਨ ਬਚਾਓ ਅਸੀਂ ਰੈਲੀਆਂ ਕਰ ਰਹੇ ਹਾਂ।
ਬਿਲਕੁਲ, ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਕਾਰਵਾਈ ਚੱਲ ਰਹੀ ਹੈ, ਉਸ ਨੂੰ ਕਿਵੇਂ ਦੇਖਦੇ?
ਪੂਰੀ ਹਵਾ ਨਿਕਲ ਗਈ ਹੈ। ਭਗਵੰਤ ਸਿੰਘ ਮਾਨ ਯੁੱਧ ਨਸ਼ਿਆਂ ਵਿਰੁੱਧ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ ਹੈ। ਜਿਹਦੇ ਤੋਂ ਨਕਲੀ ਸ਼ਰਾਬ ਨਹੀਂ ਬੰਦ ਹੋ ਸਕੀ, ਉਹ ਨਸ਼ਾ ਕੀ ਬੰਦ ਕਰੇਗਾ?
ਬਿਲਕੁਲ, ਜਿਹੜੀ ਨਕਲੀ ਸ਼ਰਾਬ ਵਾਲੀ ਗੱਲ ਕੀਤੀ ਹੈ ਸਰ, ਉਹਦੇ ਬਾਰੇ ਬਿਲਕੁਲ ਦੇਖ ਸਕਦੇ ਹੋ ਕਿ ਐਮਪੀ Raja Warring ਜੀ ਵੱਲੋਂ ਸਿੱਧੇ ਤੌਰ ਤੇ ਜਿਹੜੀ ਗੱਲ ਹੈ ਉਹ ਕਹੀ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਵੱਲੋਂ ਸਪਸ਼ਟ ਰੂਪ ਦੇ ਵਿੱਚ ਇੱਕ ਗੱਲ ਜਿਹੜੀ ਹੈ ਕਹਿ ਦਿੱਤੀ ਗਈ। ਸੋ ਦੱਸਦੇ ਕਿ ਕਾਂਗਰਸ ਦੇ ਜਿਹੜੇ ਲੀਡਰ ਸਾਹਿਬਾਨ ਨੇ ਉਹ ਸਾਰੇ ਇੱਥੇ ਪਹੁੰਚੇ ਨੇ। ਇਸੇ ਸੋ ਦੇਖ ਸਕਦੇ ਹੋ ਕਿ ਇੱਕ ਪਾਸੇ ਜਿਹੜੀ ਕਾਂਗਰਸ ਦੀਆਂ ਜਿਹੜੀ ਲੀਡਰ ਨੇ ਉਹਨਾਂ ਦੇ ਵਿੱਚ ਸਾਰੀ ਜਿਹੜੀ ਹੈ ਮੀਟਿੰਗ ਕਾਫੀ ਵੱਡੀ ਹੁੰਦੀ ਹੈ। ਸੋ ਦੇਖ ਸਕਦੇ ਹੋ ਕਿ ਕਾਂਗਰਸ ਲੀਡਰ ਦੇ ਜਿਹੜੇ ਵੀ ਇੱਥੇ ਆਗੂ ਸੀਗੇ ਸਾਰੇ ਪਹੁੰਚੇ ਸੀਗੇ। ਸੋ ਵੱਡੀ ਜਿਹੜੀ ਹੈ ਜਿਹੜੀ ਮੀਟਿੰਗ ਹੋਈ ਹੈ।
ਅ, ਬਿਲਕੁਲ, ਸੋ ਦੱਸ ਦਈਏ Ludhiana ਦੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਅੱਜ ਇੱਕ ਮੀਟਿੰਗ ਹੋਈ ਸੀਗੀ, ਮੀਟਿੰਗ ਦੇ ਵਿੱਚ ਕਾਂਗਰਸ ਦੇ ਆਲ ਲੀਡਰ ਜਿਹੜੇ ਮੌਜੂਦ ਸੀਗੇ, ਅ, ਨਾਲ Ludhiana ਦੇ ਜਿਹੜੇ ਐਮਪੀ ਸੀਗੇ ਉਹ ਵੀ ਇੱਥੇ ਪਹੁੰਚੇ ਸੀਗੇ। ਅ, ਕੀ ਕਹਿਣਾ ਇਹਦੇ ਬਾਰੇ?
ਆਪਾਂ ਸਾਰੇ ਜਾਣਦੇ ਹਾਂ Ludhiana ਦੀ ਜਿਹੜੀ ਬਾਈ ਇਲੈਕਸ਼ਨ ਹੈ, ਉਹਦੇ ਵਾਸਤੇ ਮੀਟਿੰਗ ਕੀਤੀ ਗਈ ਹੈ, ਜਿਹਦੇ 'ਚ ਵਿਸ਼ੇਸ਼ ਤੌਰ ਤੇ Ludhiana ਦੇ ਮੈਂਬਰ ਪਾਰਲੀਮੈਂਟ Raja Warring ਜੀ, ਜਿਹੜੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਵੀ ਨੇ, ਤ੍ਰਿਪਤ ਬਾਜਵਾ ਜੀ ਤੇ Ludhiana ਦੀ ਸਾਰੀ ਲੀਡਰਸ਼ਿਪ ਜਿਹੜੀ ਮੌਜੂਦ ਸੀ। ਵਰਕਰਾਂ ਨੂੰ ਆਦੇਸ਼ ਦਿੱਤੇ ਗਏ ਹੈ ਕਿ ਕਮਰ ਕੱਸ ਲਓ ਔਰ ਅੱਜ ਤੋਂ ਹੀ ਵਰਕਰ ਜਿਹੜਾ ਵੈਸਟ ਕਨਸਟੀਚੁਐਂਸੀ ਬੂਥ ਲੈਵਲ ਤੇ, ਵਾਰਡ ਲੈਵਲ ਤੇ ਕੰਮ ਕਰਨਾ ਸ਼ੁਰੂ ਕਰ ਦੇਣਗੇ।
ਬਿਲਕੁਲ, ਵੈਸਟ ਦੇ ਵਿੱਚ ਆਸ਼ੂ ਜੀ ਜਿਹੜੇ ਖੜੇ ਹੋਏ ਨੇ, ਉਹ ਖੁਦ ਵੀ ਇਸ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ, ਕਾਰਨ?
ਅਸੀਂ ਉਹਨਾਂ ਨੂੰ ਬੁਲਾਇਆ ਨਹੀਂ ਸੀਗਾ, ਉਹਦਾ ਇੱਕ ਕਾਰਨ ਹੈ ਕਿਉਂਕਿ ਉਹਨਾਂ ਦਾ ਇਲੈਕਸ਼ਨ ਹੈ, ਉਹਨਾਂ ਨੂੰ ਡਿਸਟਰਬ ਕਰਨਾ ਨਹੀਂ ਚਾਹੁੰਦੇ, ਉਹ ਆਪਣੀਆਂ ਮੀਟਿੰਗਾਂ ਅਟੈਂਡ ਕਰਨ। ਸੋ ਅਸੀਂ ਜਾ ਕੇ ਉਹਨਾਂ ਦਾ ਕੰਮ ਕਰਨ ਜਾ ਰਹੇ ਹਾਂ। ਇਹ ਕਾਂਗਰਸ ਪਾਰਟੀ ਦਾ ਕੰਮ ਹੈ, ਨੋਟ ਵਿਅਕਤੀ ਵਿਸ਼ੇਸ਼ ਦਾ। ਔਰ ਆਸ਼ੂ ਜੀ ਨੂੰ ਅਸੀਂ ਬਿਲਕੁਲ ਫ੍ਰੀ ਕਰਤਾ ਮੀਟਿੰਗਾਂ ਤੋਂ, ਉਹ ਆਪਣਾ ਕੰਮ ਕਰਨਗੇ ਔਰ ਅਸੀਂ ਆਪਣਾ ਕੰਮ ਕਰਾਂਗੇ।
ਬਿਲਕੁਲ, ਇਹ ਹਲਕਾ ਤੈਅ ਕਰੂਗਾ ਦੋ ਹਜ਼ਾਰ ਸਤਾਈ ਕਿਵੇਂ ਹੋਊ?
ਇਹ ਵੈਸਟ ਦਾ ਫੈਸਲਾ ਤੈਅ ਕਰ ਦੇਗਾ ਕਿ ਸਤਾਈ ਦੇ ਵਿੱਚ ਜਿਹੜੀ ਹੈ ਪੰਜਾਬ 'ਚ ਕਾਂਗਰਸ ਸਰਕਾਰ ਆ ਰਹੀ।
ਬਿਲਕੁਲ, ਸੋ ਪੰਜਾਬ ਸਰਕਾਰ ਦੀ ਲਗਾਤਾਰ ਕੰਮ ਗੁਜ਼ਾਰੀ ਕਿੱਦਾਂ ਦੇਖ ਰਹੇ ਹੋ?
ਦੇਖੋ, ਲੋਕ ਕਾਂਗਰਸ ਪਾਰਟੀ ਵੱਲ ਬੜੀ ਆਸ ਨਾਲ ਦੇਖ ਰਹੇ ਆ ਔਰ ਲੋਕ ਪਛਤਾ ਰਹੇ ਆ ਕਿ ਉਹਨਾਂ ਨੇ ਇਹਨਾਂ ਨੂੰ ਕਿਉਂ ਜਿਤਾਤਾ। ਔਰ ਇਹਦਾ ਰਿਜ਼ਲਟ ਜਿਹੜਾ ਵੈਸਟ ਕਨਸਟੀਚੁਐਂਸੀ ਦੇ ਰਿਜ਼ਲਟ ਦੇ ਨਾਲ ਪਤਾ ਲੱਗ ਜਾਏਗਾ ਔਰ ਬੜੇ ਭਾਰੀ, ਬੜੇ ਅੱਛੇ ਮਾਰਜਨ ਨਾਲ ਕਾਂਗਰਸ ਪਾਰਟੀ ਇਲੈਕਸ਼ਨ ਜਿੱਤੇਗੀ।
ਬਿਲਕੁਲ, ਸੋ ਦੱਸ ਦਈਏ ਪੱਛਮੀ ਦੇ ਵਿੱਚ ਜਿਹੜੀ ਜਿਮਨੀ ਚੋਣਾਂ ਨੇ, ਉਹ ਉਹਦੇ ਵਿੱਚ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਵੱਲੋਂ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਮਨੀ ਚੋਣਾਂ ਹੀ ਜਿਹੜੀਆਂ ਦੱਸ ਦੇਣਗੀਆਂ ਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਸਮਾਂ ਉਹ ਕਿਹੋ ਜਿਹਾ ਹੋਊਗਾ, ਕਿਉਂਕਿ ਇੱਕ ਪਾਸੇ ਲਗਾਤਾਰ ਤਿਆਰੀਆਂ ਚੱਲ ਰਹੀਆਂ ਨੇ। ਸੋ ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਜੇਕਰ ਪੰਜਾਬ ਸਰਕਾਰ ਵੱਲੋਂ ਲਗਾਤਾਰ ਯੁੱਧ ਨਸ਼ੇ ਵਿਰੁੱਧ ਤਹਿਤ ਲਗਾਤਾਰ ਕਾਰਵਾਈ ਕਰ ਰਹੀ ਹੈ, ਸੋ ਪੰਜਾਬ ਸਰਕਾਰ ਲਗਾਤਾਰ ਦੇਖ ਸਕਦੇ ਹੋ ਕਿ ਵੱਡੇ ਵੱਡੇ ਜਿਹੜੇ ਵਾਅਦੇ ਕਰ ਰਹੇ ਸੀਗੇ, ਸੋ ਵਾਅਦਿਆਂ ਦੇ ਉੱਤੇ ਵੀ ਖਰੀ ਉਤਰ ਰਹੀ ਹੈ, ਕਿਉਂਕਿ ਲਗਾਤਾਰ ਕੰਮ ਵੀ ਜਿਹੜਾ ਕਰਦੇ ਹੋਏ ਨਜ਼ਰ ਆ ਰਹੀ ਹੈ। ਪਰ ਕਾਂਗਰਸ ਪਾਰਟੀ ਨੇ ਜਦੋਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਵੱਲੋਂ ਜਿਹੜੀ ਗੱਲ ਹੈ ਸਪਸ਼ਟ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਰੱਖੀ ਗਈ। ਹੁਣ ਆਉਣ ਵਾਲਾ ਸਮਾਂ ਦੱਸੂਗਾ ਦੋ ਹਜ਼ਾਰ ਸਤਾਈ ਤੇ ਜਿਮਨੀ ਚੋਣਾਂ ਦੱਸਣਗੀਆਂ ਦੋ ਹਜ਼ਾਰ ਸਤਾਈ ਕਿਹੋ ਜਿਹਾ ਹੋਊਗਾ। ਦੇਖਦੇ ਰਹੋ Ludhiana live, managing cameraman ਹਣੀ ਦੇ ਨਾਲ, ਧੰਨਵਾਦ।